ਚੱਲ ਹੁਣ ਮੈਂ ਜਾਨੀ ਆ, ਤੇ ਆ ਵੀ ਨਾ ਜਾਵੇ, ਆਪਾਂ ਨੂੰ ਨਾ ਦੇਖ ਲਏ ਕਿਤੇ, ਫਿਰ ਲੜੇ ਆਪਣੇ ਨਾਲ। ਲੈ ਹੁਣ ਭਾਂਡੇ ਮਾਂਜਾਂ।
ਕੁੜੇ ਜਾਏ ਮਨਜੀਤ ਕੋਲ? ਮੈਂ ਤਾਂ ਪਰਸੋਂ ਜਾਏਗਾ।
ਨਾ ਗਈ ਤਾਂ ਸੀਗੀ ਮੈਂ, ਤੇ ਉਹ ਮੈਂ ਤਾਂ ਸੁੱਤੀ ਪਈ ਆ, ਉਹ ਤਾਂ ਦੇਖ ਕੇ ਮੈਂ ਮੁੜਿਆ ਆਈ।
ਲੈ ਕੁੜੇ, ਪਰ ਮੈਂ ਤੈਨੂੰ ਆਖਿਆ ਸੀ ਵੀ ਉਹ ਨਾ ਜਾਈ ਭੈਣੇ।
ਨਾ ਮੇਰਾ ਨਹੀਂ ਦਿਲ ਜਾ ਖੜਿਆ, ਮੈਂ ਕਿਹਾ ਚੱਲ ਮੈਂ ਦੇਖ ਲਾਂ ਜਾ ਕੇ ਉਹਨੂੰ।
ਫਿਰ ਹੁਣ ਤਾਂ ਤੇਰਾ ਦਿਲ ਖੜ ਗਿਆ।
ਫੇਰ ਕੀ ਹੋ ਗਿਆ ਭੈਣੇ, ਐਂ ਕਾਹਤੋਂ ਕਰਦੀ ਹੁੰਨੀ?
ਚੱਲ ਚੰਗਾ, ਭਾਂਡੇ ਮਾਂਜ ਲੂੰਗੀ।
ਫੋਨ ਦੇਖੀਏ ਕਿਹਦਾ ਹੈਗਾ, ਤਿੰਨ ਚਾਰ ਵਾਰੀ ਆ ਗਿਆ। ਮੈਂ ਕਿਹਾ ਚੱਲ ਖੜ ਕੇ ਸੁਣਾ ਏ, ਕਿਤੇ ਡਿੱਗਣਾ ਪਈਏ। ਭੈਣ ਦਾ ਲੱਗਦਾ ਹੈਗਾ। ਅੱਛਾ, ਕੀ ਕਹਿੰਦੀ ਹੈ? ਹੈਲੋ, ਸਤਿ ਸ੍ਰੀ ਅਕਾਲ ਭੈਣੇ। ਠੀਕ ਠਾਕ ਆ। ਕਿਵੇਂ ਸੀ? ਕੀ ਹੋ ਗਿਆ? ਚੰਗੇ ਭਲੇ ਤੁਸੀਂ ਸੀਗੇ। ਕੀ ਕਹਿੰਦੀ ਹੈ ਮਾਸੀ? ਮਾਸੀ ਨੂੰ ਜੇ ਉਹ ਤੈਨੂੰ ਪਤਾ ਭੈਣੇ ਆਪਣੇ ਵੀ ਨਹੀਂ ਸਰਦਾ, ਜੇ ਮਾਸੀ ਨੂੰ ਕੋਈ ਕਹਿਣਾ ਮੈਂ ਆ ਜਾਣਾ ਅੱਜ, ਮੈਂ ਸਮਝਾ ਜਾਣਾ। ਮਾਸੀ ਨੂੰ ਕੀ ਹੋ ਜਾਂਦਾ, ਚੰਗੀ ਭਲੀ ਤੇਰੇ ਨਾਲ ਲੜਨ ਲੱਗ ਗਈ ਹੈ। ਮੈਂ ਆ ਜਾਣਾ ਫਿਰ। ਹਾਂ, ਸਰਦਾ ਹੀ ਨਹੀਂ। ਚੱਲ ਦੇਖ ਲੈ ਭੈਣੇ, ਫਿਰ ਮੈਂ ਮਾਂ ਨਾਲ ਰਾਏ ਕਰ ਲੈਣਾ ਜਾ ਕੇ। ਮਾਂ ਨਾਲ ਰਾਏ ਕਰ ਲੈਣਾ ਚੱਲ ਜੇ। ਹਾਂ, ਮੈਂ ਜਾ ਕੇ ਮਾਂ ਨੂੰ ਦੱਸਦਾ ਨਾ, ਜੇ ਮੇਰੀ ਲੋੜ ਹੈ ਤਾਂ ਮੈਂ ਆ ਜਾਣਾ। ਚੱਲ ਮੈਂ ਪੁੱਛਦਾ ਮਾਂ ਨੂੰ ਜਾ ਕੇ। ਠੀਕ ਹੈ, ਠੀਕ ਹੈ ਭੈਣੇ। ਦੇਖਾਂ ਬੀਬੀ ਨੂੰ ਕਿੱਥੇ ਆ। ਬੀਬੀ ਗਏ ਨਹੀਂ ਇੱਥੇ ਤਾਂ ਮਾਂ ਨਾ ਮਾਂ ਤਾਂ ਮਾਂ
ਹਾਂ ਪੁੱਤ।
ਮਾਂ ਤਾਂ ਉਹ ਫਿਰਦੀ ਹੈ ਪਸ਼ੂਆਂ ਚ, ਮੈਂ ਘਰੇ ਸਾਰੇ ਦੇਖ ਲਈ। ਮਾਂ ਆ ਭੈਣ ਦਾ ਫੋਨ ਆਇਆ ਸੀਗਾ
ਹਾਂ ਪੁੱਤ, ਅਹ ਬਲਜੀਤ ਦੀ ਗੱਲ ਸੁਣਾ ਫੇਰ ਹੀ ਗੱਲ ਬੱਠਲ ਸਿੱਟੂ। ਹਾਂ,
ਤੇ ਉਹਨਾਂ ਦੇ ਨਾ ਕੋਈ ਘਰੇ ਰੌਲਾ ਰੂਲਾ ਕਲੇਸ਼ ਹੈਗਾ। ਭੈਣ ਆਦੀ ਹੋਰ ਆਦੀ ਕਿ ਮੇਰੀ ਸੱਸ ਲੜਦੀ ਹੈਗੀ ਕੁੜੀਆਂ ਪਿੱਛੇ ਵੀ ਤੇਰੇ ਧੀਆਂ ਹੀ ਧੀਆਂ।
ਕੀ ਹੋ ਗਿਆ ਉਹਨਾਂ ਦੇ? ਤੇ ਧੀ ਉਹਨਾਂ ਦੀਆਂ ਧੀਆਂ ਉਹ ਕੀ ਪਿੱਛੋਂ ਲੈ ਕੇ ਗਈ ਹੈਗੀ?
ਹੋਰ ਉਹ ਵਾਹਵਾ ਰੋਈ ਜਾਂਦੀ ਸੀਗੀ ਤੇ ਉਹਦੀ ਮਾਂ ਨੂੰ ਭੇਜ, ਮੈਂ ਤਾਂ ਆਖਿਆ ਸੀ ਮੈਂ ਆ ਜਾਣਾ, ਆਂਹਦੀ ਤੇਰਾ ਕੰਮ ਨਹੀਂ, ਤੂੰ ਮਾਂ ਨੂੰ ਭੇਜ।
ਉਹਨੂੰ ਕੁੜੀ ਨੂੰ ਤੂੰ ਐ ਸਮਝਾਉਂਦਾ, ਕਹੇ ਸਾਡੇ ਘਰੇ ਤਾਂ ਆਪ ਕਹਦੇ ਉਹ ਹੋਇਆ ਪਿਆ ਹੈਗਾ, ਕਹਿੰਦੇ ਮਨਦੀਪ ਨੂੰ ਲੈ ਕੇ ਜਾਣਾ, ਕਹੇ ਟੈਸਟ ਟੂਟ ਕਰਵਾਉਣੇ ਹੈਗੇ ਉਹਦੇ।
ਕਿਹਾ ਸੀ, ਬਾਕੀ ਤੂੰ ਮਾੜੀ ਜਿਹੀ ਗੱਲ ਕਰ ਲੈ, ਤੂੰ ਕਹਿ ਦੇ ਜੇ ਲੋਟ ਆਉਂਦਾ, ਕਹਿ ਤੁਸੀਂ ਕਰ ਲਓ ਚੱਲ ਹੋਰ ਕੀ ਹੈ ਭਾਈ।
ਬੜਾ ਉਹਨਾਂ ਦੀ ਬੁੜੀ ਜੀ ਬੜਾ ਤਪਾਉਂਦੀ ਹੈਗੀ। ਲੈ
ਕਹਿ ਚੁੱਪ ਕਰਕੇ ਉਹਦਾ ਟਾਈਮ ਪਾਸ ਕਰ ਲਾ, ਫਿਰ ਹੋਰ ਤਾਂ ਕੋਈ ਹੱਲ ਨਹੀਂ।
ਲੈ ਮੈਨੂੰ ਫੋਨ ਲਾ ਕੇ ਦੇ ਲੈ, ਮੈਂ ਕਹਾ ਹੁਣ ਮੈਂ ਕਿਵੇਂ ਭਲਾ ਇਹਨੂੰ ਛੱਡ ਕੇ ਜਾਵਾਂ ਜਿੰਨਾ ਚਿਰ ਟਾਈਟ ਨਹੀਂ ਹੁੰਦੇ ਕੋ। ਮੈਨੂੰ ਤਾਂ ਐ ਸੀਗਾ ਚੱਲ ਉਹ ਉਜੜੀ ਹੋਈ ਆ, ਉਹ ਆ ਗਈ।
ਹੋਰ ਮੈਨੂੰ ਵੀ ਐਂ ਸੀਗਾ ਵੀ ਚੱਲ ਨਾ ਇੱਧਰੋਂ ਆਪਣਾ ਸ- ਕੰਮ ਸਹੀ ਹੋ ਜਾਂਦਾ, ਕਰਵਾ ਲਿਆਉਂਦੇ।
ਬੜਾ ਸਿਆਪਾ ਹੈਗਾ।
ਚੱਕ ਕੇ ਲੈ ਚੱਕ ਲੈ, ਦੇਖ ਲੈ ਜੇ ਲੋਟ ਆਉਂਦਾ ਤਾਂ।
ਹੈਲੋ, ਹਾਂ ਪੁੱਤ। ਠੀਕ ਆ। ਨਾ ਕੀ ਹੋ ਗਿਆ? ਕਿਉਂ? ਫਿਰ ਤੁਹਾਡੀਆਂ ਧੀਆਂ ਕਹਿੰਦੇ, ਮੈਂ ਦੱਸ ਕੀ ਕਰਾਂ, ਕਹਿੰਦੇ ਰੱਬ ਦੀ ਦੇਣ ਆ ਹੁਣ ਇਹ ਤਾਂ। ਮੈਂ ਹੁਣ ਮ- ਜੇ ਰੱਬ ਕੋਈ ਚੰਗੀ ਚੀਜ਼ ਦੇਊਗਾ ਉਹਦੀ ਦੱਸ ਮੈਂ ਕੀ ਕਰਾਂ ਕਹਦੇ। ਮੈਂ ਜੀਤ ਨੂੰ ਭੇਜ ਦਿੰਦੀ ਆ ਕਿ ਮੈਂ ਹੀ ਆਵਾਂ। ਮੈਨੂੰ ਐ ਸੀਗਾ ਪੁੱਤ ਉਹ ਮਨਦੀਪ ਵੀ ਹੋ ਰਹੀ ਹੈ, ਮੈਨੂੰ ਐ ਸੀਗਾ ਟੈਸਟ ਟੂਟ ਕਰਵਾਉਣਾ ਗਾ ਸੀ। ਇੱਕ ਉਹ ਤੇਰੀ ਮਾਸੀ ਉਜੜੀ ਹੋਈ ਸੀਗੀ, ਉਹ ਆ ਗਈ ਸਾਰਾ ਦਿਨ। ਮੈਨੂੰ ਐ ਪਹਿਲਾਂ ਟੈਸਟ ਕਰਵਾ ਲਈਏ ਜਾਂ ਕੋਈ ਧਾਗਾ ਧੂਗਾ ਪਵਾ ਲਈਏ ਵੀ ਉਹਨਾਂ ਚਿਰ ਮੈਂ ਇਹਨਾਂ ਦੇ ਮੱਥੇ ਨਾ ਲਾਵਾਂ। ਹੋਰ ਵੀ ਸਾਡੇ ਘਰੇ ਵੀ ਕੋਈ ਪ੍ਰਮਾਤਮਾ ਉਹ ਕਰ ਲੈਂਦਾ। ਚੱਲ ਫਿਰ ਮੈਂ ਦੇਖਦੀ ਹਾਂ, ਮੈਂ ਜੀਤ ਨਾਲ ਕਰਦੀ ਹਾਂ ਰਾਏ, ਫਿਰ ਇਹਨੂੰ ਸਮਝਾਊਂ ਸਾਰੀਆਂ ਗੱਲਾਂ। ਠੀਕ ਆ, ਚੰਗਾ, ਤੂੰ ਐਵੇਂ ਚਿੱਤ ਖਰਾਬ ਨਾ ਕਰ ਆਪਦਾ। ਚੱਲ ਮੈਂ ਆਉਣੀ ਆ ਫਿਰ। ਲੈ ਜੀਤ, ਉਹ ਤਾਂ ਕਹਿੰਦੀ ਤੂੰ ਹੀ ਆ ਕਹਿੰਦੀ।
ਕੀ ਸਰਿਆ ਨਹੀਂ ਆ, ਮੈਂ ਵੀ ਕਿਹਾ ਸੀ ਫਿਰ ਚੱਲ ਮੈਂ ਜਾ ਆਵਾਂ ਦੋ ਦਿਨ, ਹੋਰ ਕੀ।
ਦੋ ਦਿਨ ਫਿਰ ਜੀ ਤਾਂ ਆਪਣੇ ਘਰੇ ਔਖਾ ਹੈਗਾ।
ਹਾਂ, ਇਹ ਤਾਂ ਫਿਰ ਹੈ।
ਫਿਰ ਜਾਂ ਭਾਈ ਤੂੰ ਐਂ ਕਰੀ, ਖੇਤ ਦਿਹਾੜੀਆਂ ਦੂੜੀਆਂ ਛੱਡਦੀ ਤੇ ਤੂੰ ਘਰੇ ਰਹਿਆ ਕਰੀ ਸਾਰਾ ਦਿਨ। ਚੰਗਾ, ਗੌਰ ਰੱਖੀ ਇਹਨਾਂ ਤੇ, ਕਿਤੇ ਲੈ ਕੇ ਬਹੂ ਨੂੰ ਟੱਪੀ ਫਿਰੇ ਕਿਤੇ, ਆ ਉੱਥੇ ਚੱਲ ਉੱਥੇ ਚੱਲ।
ਚਲੋ ਨਾ ਮੈਂ ਗੇੜਾ ਮਾਰ ਲਿਆ ਕਰੂੰ ਘਰੇ ਚੱਲ।
ਹੋਰ ਹੁਣ ਤੇ ਮੈਂ ਵਗ ਜਾਂਦੀ ਆ ਤੇ ਤੂੰ ਪੂਰੀ ਗੌਰ ਰੱਖੀ ਘਰੇ, ਪਤਾ ਨੀ ਖੇਤ ਦਿਹਾੜੀਏ ਲਾ ਦੇ।
ਨਾ ਕੋਈ ਨੀ, ਮੈਂ ਗੇੜਾ ਮਾਰ ਲਿਆ ਕਰੂੰਗਾ।
ਆਹੋ।
ਹੋਰ ਕ- ਮੈਂ ਵੀ ਪ- ਘੰਟੇ ਘੰਟੇ ਦੋ ਦੋ ਘੰਟੇ ਤੋਂ ਆ ਜਾ ਕਰੂੰ।
ਹੋਰ ਬਸ ਪੁੱਤ ਬਣ ਕੇ ਤੇ ਚੱਲ ਮੈਂ ਬੱਠਲ ਜਿਹਾ ਸਿੱਟਿਆ ਵਾ, ਤੂੰ ਚੱਲ, ਮੈਂ ਫਿਰ ਚਾਹ ਕਰਕੇ ਦਿੰਦੀ ਆ ਤੈਨੂੰ, ਫਿਰ ਨਾ ਮੈਂ ਤਿਆਰ ਹੁੰਦੀ ਆ।
ਬਸ ਠੀਕ ਠੀਕ ਹੈ, ਫਿਰ ਮੈਂ ਤੈਨੂੰ ਅੱਡੇ ਤੇ ਉਤਾਰ ਆਊਂਗਾ ਚੱਲ।
ਚੰਗਾ। ਆਹੋ, ਚੰਗਾ।
ਮਾਂ ਪੁੱਤ ਕੀ ਗੱਲਾਂ ਕਰੀ ਜਾਂਦੇ ਆ? ਕਦੋਂ ਦੇ ਉਹ? ਤੂੰ ਪੰਜ ਮਿੰਟ ਹੋ ਗਏ ਮੈਨੂੰ ਖੜਿਆਂ ਨੂੰ, ਮੈਨੂੰ ਐ ਨਹੀਂ ਸਮਝ ਆਉਂਦੀ ਇਹ ਗੱਲਾਂ ਕਰਦੇ ਕਿਹਦੀਆਂ ਨੇ। ਨਾਲੇ ਫੋਨ ਲਾਈ ਬੈਠੇ ਨੇ, ਪਤਾ ਨਹੀਂ ਕਿਹਨੂੰ ਫੋਨ ਲਾ ਕੇ ਦਿੱਤਾ ਗਾ ਮੰਮੀ ਨੂੰ ਇਹ। ਕਿਤੇ ਮੇਰੀਆਂ ਤਾਂ ਨਹੀਂ ਗੱਲਾਂ ਹੋ ਰਹੀਆਂ, ਕਿਤੇ ਹੋਰ ਮੇਰੀ ਜਵਾਕ ਨੂੰ ਕਿਤੇ ਪਹਿਲੀ ਮਰਵਾਉਣ ਦੀਆਂ ਗੱਲਾਂ ਕਰੀ ਜਾਂਦੇ ਹੋਣ। ਹੁਣ ਮੈਨੂੰ ਇਹਨਾਂ ਦੀ ਮਾਂ ਪੁੱਤਾਂ ਦੀ ਇਹ ਟੈਨਸ਼ਨ ਹੋਈ ਪਈ ਹੈ, ਜਦੋਂ ਦੇਖਦੇ ਹਾਂ ਇਕੱਠੇ ਖੜੇ ਦੇ ਖੜੇ, ਬੜਾ ਉਹ ਹੋਇਆ ਗਾ। ਚਲੋ ਦੇਖੀ ਜਾਓ, ਸਰਵਾਉਣੀ ਐ ਇਹਨੇ, ਫਿਰ ਦੇਖਦੇ ਹਾਂ ਕੀ ਬਣਦਾ ਵਾ। ਹੁਣ ਤਾਂ ਹੀ ਟੈਨਸ਼ਨ ਹੋਈ ਰਹਿੰਦੀ ਹੈ ਸਾਰਾ ਦਿਨ।
ਕੀ ਕਰਦੇ ਸੀ?
ਕੁਝ ਨਹੀਂ, ਨਾ ਕੜੀ ਸਿਰ ਬਾਹ ਕੇ ਤੁਸੀਂ ਬਾਲਿਆ, ਕੀ ਗੱਲ?
ਕੁਝ ਨਹੀਂ ਕਰਦਾ, ਉਹ ਪੁੱਛਿਆ ਮੈਂ ਤਾਂ।
ਕੁਛ ਨਹੀਂ, ਬਸ ਨਹਾ ਕੇ ਹਟੀ ਸੀ, ਸਿਰ ਵਾਹ ਲਿਆ, ਵਿਹਲੀ ਹਾਂ। ਹਮ।
ਤੇ ਮਾਂ ਮੈਨੂੰ ਲੱਗਦਾ ਭੈਣ ਕੋਲੇ ਜਾ ਕੇ ਆਉਂਦੀ ਸੀਗੀ ਮਿਲ ਕੇ।
ਢਿੱਲੀ ਢੁੱਲੀ ਹੈ,
ਕਿਉਂ, ਕੀ ਹੋ ਗਿਆ ਭਾਈ ਨੂੰ?
ਢਿੱਲੀ ਢੁੱਲੀ ਹੈਗੀ ਕੋਈ, ਪਤਾ ਨਹੀਂ ਕੁੜੀ ਢਿੱਲੀ ਹੈ ਸਾਂਝੀ ਜੱਟੀ, ਪਤਾ ਨਹੀਂ ਭੈਣ ਢਿੱਲੀ ਹੈ, ਮਤਲਬ ਭੈਣ ਢਿੱਲੀ ਹੈ ਨਾ ਇਹ ਕਹਿੰਦੀ ਸੀ।
ਤੇ ਹੋਰ ਤੇ ਕੁੜੀ ਢਿੱਲੀ ਆਪਣੀ।
ਹਾਂ,
ਵਾਹਵਾ ਢਿੱਲੇ ਉਹਨੂੰ।
ਹੋਰ ਬਾਵਾ ਢਿੱਲੀ ਹੈਗੀ। ਮੈਂ ਤਾਂ ਆਖਦੀ ਜੀਤ ਆ ਜਾਊਗਾ, ਉਹ ਕਹਿੰਦੀ ਨਾ ਮੰਮੀ ਤੂੰ ਹੀ ਆ ਕਹਿੰਦੀ।
ਅੱਛਾ, ਚੱਲ ਫਿਰ ਤੂੰ ਜਾਇਆ ਕੋਈ ਨਾ।
ਮੈਂ ਹੁਣ ਤੈਨੂੰ ਛੱਡ ਕੇ ਜਾਣ ਨੂੰ ਨੀ ਮੇਰਾ ਜੀ ਕਰਦਾ ਹੈਗਾ ਗਾ।
ਇਹ ਸੰਸਾ ਕਰਦੀ ਹੈ ਤੇਰਾ ਵੀ ਇੱਕ ਮਾਸੀ ਹੈਗੀ ਵੀ ਕਾਲੇ ਮੂੰਹ ਵਾਲੀ।
ਹੋਰ ਤੈਨੂੰ ਲੂਣਾ ਕਿਤੇ ਲੈ ਕੇ ਤੁਰੀ ਫਿਰੇ, ਮੈਨੂੰ ਐਂ ਲੱਗਦਾ ਹੈਗਾ।
ਨਹੀਂ ਮੰਮੀ, ਅਸੀਂ ਤਾਂ ਕਿੱਧਰ ਜਾਣਾ ਗਾ, ਉਹੀ ਸੰਸਾ ਕਰੀ ਜਾਂਦੀ ਤੂੰ ਤਾਂ।
ਉਹ ਆਏਂ ਜਿਹੇ ਜਿਹੇ ਬੰਦੇ ਦੇ
ਮੈਨੂੰ ਐ ਵੀ ਜਿੰਨਾ ਚਿਰ ਮੈਨੂੰ ਕੋਈ ਮੇਰੇ ਮੂਹਰੇ ਮੂੰਹ ਸਿਰ ਨਹੀਂ ਆ ਵੀ ਕੋਈ ਟਾਈਟ ਪੱਲਾ ਨਹੀਂ ਹੁੰਦਾ, ਜਿੰਨਾ ਚਿਰ ਕੋਈ ਧਾਗਾ ਧੂਗਾ ਨਹੀਂ ਪਵਾਉਂਦੇ ਹੈਗੇ ਤੇਰੇ ਵੀ, ਉਹਨਾਂ ਚਿਰ ਉਹਦੇ ਮੱਥੇ ਨਾ ਲੱਗੇ।
ਜਿਹੇ ਜਿਹੇ ਬੰਦੇ ਦੇ ਮੱਥੇ ਲੱਗੋ ਉਹ ਜੀ ਹੋ ਜਾਂਦਾ ਹੈ।
ਹੋਰ ਹੁਣ ਇੱਕ ਤੂੰ ਉਹਨੂੰ ਮਾਸੀ ਮਾਸੀ ਬਾਹਲਾ ਕਰਦੀ ਆ, ਮੈਂ ਤਾਂ ਐਂ ਸੀਗਾ ਪਰ ਇਹ ਗਈ ਹੋਈ ਆ, ਉਹ ਮੱਚਣੀ ਫੇਰ ਆ ਗਈ। ਨਾ ਹੁਣ ਉਹਨੂੰ ਮੈਂ ਕੁਛ ਕਹਿ ਸਕਦੀ ਹੈਗੀ ਕਿ ਉਹਦਾ ਸਭ ਕੁਛ ਲੈਣਾ ਹੈਗਾ, ਹਜੇ ਕੱਢ ਵੀ ਨਹੀਂ ਸਕਦੇ ਹੈਗੇ ਗੇ।
ਕੱਢ ਵੀ ਨਹੀਂ ਨਾ ਸਕਦੇ।
ਜਦ ਤੂੰ ਮੇਰੇ ਨਾਲ ਵਾਅਦਾ ਕਰ ਵੀ ਉਹਨੂੰ ਤੂੰ ਮੱਥੇ ਨਹੀਂ ਲਾਉਂਦੀ ਹੈਗੀ, ਕਿਤੇ ਉਹਦੇ ਨਾਲ ਜਾਂਦੀ ਆਉਂਦੀ ਨਹੀਂ ਹੈਗੀ ਗੀ।
ਬਸ ਹੁਣ ਤਾਂ ਹੀ ਸੰਸਾ ਦੀ ਮੈਂ ਤੂੰ ਮਜ਼ਾ ਤਾਂ ਆਉਣਾ ਤੇ ਮਾੜਾ ਜਿਹਾ ਆਪਾਂ ਨੂੰ ਰੀਤ ਨਾਲ ਗੱਲ ਕਰਨੀ।
ਮੰਮੀ, ਮੈਂ ਮਾਸੀ ਨੂੰ ਕਿਵੇਂ ਕਹੂੰਗੀ ਮੇਰੇ ਕੋਲੇ ਨਾ ਬੈਠ, ਮੇਰੇ ਮੱਥੇ ਨਾ ਲੱਗ, ਮੈਥੋਂ ਤਾਂ ਨਹੀਂ ਕਿਹਾ ਜਾਣਾ ਹੈਗਾ।
ਐ ਤੋਂ ਜਦੋਂ ਆਪ ਬੰਦੇ ਨੂੰ ਮੂੰਹ ਹੀ ਨਾ ਲਾਵੇਂਗੀ ਫੇਰ ਕਿਵੇਂ ਹੋਊਗਾ ਉਹ?
ਇਹ ਤਾਂ ਵਾਧੂ ਤੁਹਾਡੇ ਵਹਿਮ ਨੇ ਮੰਮੀ, ਇਹ ਵਹਿਮਾਂ 'ਚ ਪੈ ਰਹੀ ਹੈ ਤੂੰ ਤਾਂ, ਐ ਥੋੜੀ ਕੁਛ ਹੁੰਦਾ ਗਾ ਵੀ ਜੋ।
ਤੂੰ ਤਾਂ ਮੇਰੀ ਮੰਨਣੀ ਨੀ ਵੀਰ, ਤੂੰ ਤਾਂ ਆਪਦੀ ਕਰਨੀ ਹੈਗੀ।
ਉਹ ਫਿਰ
ਪਹਿਲਾਂ ਦੋ ਪੱਥਰ ਧਰਤੇ, ਹੁਣ ਹੋਰ ਰੋਡੀ ਲਾ ਦੇਗੀ ਇੱਥੇ ਮੈਨੂੰ।
ਫਿਰ ਮਾਂ ਦੀ ਵੀ ਮੰਨ ਲਾ, ਮਾਂ ਦੀ ਉਮਰ ਟੱਪ ਗਈ, ਉਹ ਕਿਸੇ ਗੱਲ ਦੀ ਕਹਿੰਦੀ ਹੈ। ਇਹ ਹੁਣ ਪੰਜਾਹ ਸਾਲ ਦੇ ਲਈ ਹੋ ਗਈ, ਇਹਨੂੰ ਸਭ ਪਤਾ ਹੈਗਾ ਚੰਗੀ ਮਾੜੀ ਦਾ।
ਹੁਣ ਤੂੰ ਐ ਸੋਚ ਜੀ, ਤੂੰ ਤੇਰੇ ਸਾਹਮਣੇ ਕਿੱਦੇ ਦਾ ਤੇ ਲਾਜ ਨੂੰ ਤੇ ਤੇਰੇ ਹਾਣੀ ਸੀ ਉਹਦੇ ਜਵਾਕ,
ਹੋਰ ਆਏਂ ਤਾਂ ਦੇਖ ਕੇ ਆਪਦਾ ਵੀ ਮਨ ਮਨ ਭਰਿਆ ਆਉਂਦਾ ਵੀ ਕਿੱਥੇ ਹੁਣ ਜਵਾਕ ਵਿਆਹੁਣ ਵਾਲਾ ਹੁੰਦਾ।
ਤੇ ਬਰੋਬਰ ਆਪਣੇ ਘਰ ਵੱਸਦਾ ਉਹਦਾ। ਵੀ ਤੂੰ ਐਂ ਦੇਖ ਵੀ ਭਈ ਮੈਨੂੰ ਤਾਂ ਪੂਰਾ ਵਹਿਮ ਹੈਗਾ। ਤੇ ਬਾਕੀ ਤੂੰ ਮੇਰੀ ਗੱਲ ਸੁਣ ਲੈ, ਤੂੰ ਉਹਦੇ ਉਹ ਨਾ ਕਰੀ ਬਾਹਲਾ ਕੁਛ ਲੈ ਲੂ ਕੇ ਵੀ ਨਾ ਖਾਈ, ਤੇ ਨਾ ਆਪਦੀ ਰੋਟੀ ਬਣਾ ਕੇ ਚੁੱਪ ਕਰਕੇ ਅੰਦਰ ਪੈ ਜਾ ਕਰੀ, ਠੀਕ ਹੈ?
ਹਾਂ,
ਚੱਲ ਠੀਕ ਆ ਮੰਮੀ।
ਆਹੋ, ਭਲੇ ਜੀਤ ਨੂੰ ਆਪ ਨੂੰ ਕੰਮ ਕਰਨਾ ਪੈ ਜੇ, ਆਪੇ ਹੀ ਕਰ ਲੂਗਾ। ਗੱਲ ਕਰਤਾ ਐ ਉਹਦੇ ਮੱਥੇ ਨਹੀਂ ਲੱਗਣਾ ਹੈਗਾ ਗਾ।
ਚੱਲ ਠੀਕ ਆ, ਮੈਂ ਨਹੀਂ ਲੱਗਦੀ ਮੱਥੇ ਤੇ।
ਆਹੋ, ਤੇ ਜੀਤ ਬਾਕੀ ਫਿਰ ਤੂੰ ਵੀ ਗੌਰ ਰੱਖੀ ਪੁੱਤ, ਚੰਗਾ?
ਮੈਂ ਕੋਈ ਨੀ, ਚਾ ਮੈਂ ਖੇਤੋਂ ਆਇਆ ਕਰੂੰਗਾ ਗੇੜਾ ਮਾਰਿਆ।
ਆਹੋ, ਗੇੜਾ ਤੇ ਮੈਂ ਇਹਨਾਂ ਚਾਹ ਬਣਾ ਕੇ ਲਿਆਉਣੀ ਕੁੱਟ ਕੁੱਟ ਤੁਹਾਡੇ ਵਾਸਤੇ।
ਮੰਮੀ ਜਿਹੜੀਆਂ ਗੱਲਾਂ ਕਹਿ ਗਈ ਉਹਦੀਆਂ ਤੇ ਅਸਰ ਕਰ, ਉਹ ਉਹਦੀ ਉਮਰ ਟੱਪ ਗਈ ਨਾ ਗੱਲਾਂ ਚ, ਐਵੇਂ ਨੀ ਭਕਾਈ ਮਾਰਦੀ ਉਹ।
ਤੇ ਤੂੰ ਵੀ ਮੰਮੀ ਦੇ ਮਗਰ ਲੱਗੇ ਬੈਠੇ ਹੋਗੇ। ਲੈ ਹੁਣ ਮੇਰੀ ਗੱਲ ਸੁਣ, ਹੁਣ ਭਲਾ ਮੈਂ ਹੁਣ ਮਾਸੀ ਨੂੰ ਐ ਕਹੂੰ ਮੇਰੇ ਮੱਥੇ ਨਾ ਲੱਗ, ਕੀ ਸੋਚੂਗੀ ਮਾਸੀ? ਵੀ ਕਹੂ ਖਣੀ ਮੇਰੇ ਕੋਈ ਔਲਾਦ ਨਹੀਂ, ਮੈਨੂੰ ਇਹ ਤਾਂ ਐ ਕਹਿੰਦੇ ਹੈਗੇ।
ਉਹ ਬਸ ਟਾਲਾ ਵੱਟ ਲਾ, ਕੋਈ ਐ ਆਪਾਂ ਉਹਦੇ ਨਾਲ ਲੜਨਾ ਥੋੜੀ ਐ, ਮਿੱਠੀ ਹੋ ਕੇ ਟਾਲਾ ਵੱਟ ਲਾ, ਆਪਦਾ ਕੰਮ ਕਰਕੇ ਅੰਦਰ ਹੀ ਵੜ ਗਈ।
ਹੁਣ ਮੇਰੀ ਗੱਲ ਸੁਣ, ਆਪਾਂ ਇੱਕ ਘਰ 'ਚ ਰਹਿੰਦੇ ਹਾਂ, ਮੈਂ ਟਾਲਾ ਵੱਟੂ ਕਿੱਥੇ? ਹੁਣ ਮੇਰੇ ਕੋਲੇ ਆਊਗੀ ਕਮਰੇ 'ਚ, ਮੈਂ ਐ ਕਹੂੰਗੀ ਮੁੜ ਜਾ ਪੁੱਠੀ ਮੇਰੇ ਕੋਲੇ ਨਾ।
ਉਹ ਉਹ ਕੀ ਕਰਕੇ ਨਾ ਤਾਂ ਉਹਨੂੰ ਕੱਢ ਸਕਦੇ ਆ, ਉਹ ਵੀ ਤੈਨੂੰ ਪਤਾ ਉੱਧਰੋਂ ਆਏ ਆ ਵੀ ਚੱਲ ਕੋਈ ਦੋ ਕਿੱਲੇ ਚਾਰ ਮਿਲਣਗੇ, ਇਹ ਕੱਢ ਵੀ ਨਹੀਂ ਨਾ ਸਕਦੇ। ਤੂੰ ਬਿਰਬਰਿਆ ਕੇ ਬਸ ਉਹ ਤੋਂ ਟਾਲਾ ਰੱਖ ਕੇ ਨਾ ਇੰਨੇ ਆਪਣੀ ਰੱਬ ਸੁਣ ਲੂ, ਫਿਰ ਦੇਖੀ ਜਾਊ।
ਫਿਰ ਐਂ ਤਾਂ ਆਪਾਂ ਜਦੋਂ ਉਹ ਰੱਖੀ ਉਹਨੂੰ ਸਾਂਭਾਂਗੇ ਵੀ ਵੀ ਐਂ ਆ ਵੀ ਕਿਰਾਂ ਉਹਦੇ ਆਪ ਜਿਹੇ ਜਿਹੀ ਉਹੋ ਜਿਹੀ ਤੂੰ ਹੋ ਜਾਏਗੀ। ਜਿਹੋ ਜਿਹਾ ਬੰਦਾ ਤੜਕੇ ਉੱਠ ਕੇ ਮੱਥੇ ਲੱਗੇ ਨਾ, ਉਹੋ ਜਿਹੀ ਨਿਰਭਰ ਹੋ ਜਾਂਦਾ। ਜਿਹੇ ਜਿਹੀ ਨੀਤ ਹੋਵੇ ਜਾਂ ਜਿਹੇ ਜਿਹਾ ਉਹਦਾ ਸੁਭਾਅ ਹੋਵੇ, ਉੱਥੇ ਹੀ ਗੱਲ ਜਾ ਵੜਦੀ ਹੈ ਮੱਥੇ ਲੱਗਣ ਵਾਲੀ।
ਐਂ ਤਾਂ ਜੇ ਮੱਥੇ ਲੱਗਣ ਨਾਲ ਮੁੰਡੇ ਹੁੰਦੇ ਹੋਣ, ਐਂ ਤਾਂ ਫਿਰ ਜੇ ਕੁੜੀਆਂ ਹੋਣ ਹੀ ਨਾ, ਸਾਰਾ ਮੁੰਡਿਆਂ ਇਹਨੂੰ ਮੱਥੇ ਲਾ ਲਿਆ ਕਰੇ। ਇਹ ਤਾਂ ਵਾਧੂ ਸੋਚਦੀ ਹੋਈ ਸੋਚ ਮਾੜੀ ਹੈਗੀ।
ਨਹੀਂ ਨਹੀਂ, ਤੂੰ ਆ ਆਹ ਜਿਹੜੀ ਆਪਾਂ ਕਹਿੰਦੇ ਨੇ ਨਜ਼ਰ ਲੱਗ ਗਈ, ਫਿਰ ਇਹ ਗੱਲ ਹੀ ਬਣਾਈ ਹੈ। ਨਜ਼ਰ ਜੇ ਲੱਗਦੀ ਹੈ, ਕੋਈ ਹੈਗੀ ਹੈ ਗੱਲ ਫੇਰ ਹੀ ਹੈ। ਇਹ ਪੁਰਾਣਿਆਂ ਦੀਆਂ ਕਹਾਵਤਾਂ ਗੱਲਾਂ ਬਣਾਈਆਂ ਹੋਈਆਂ ਸਭ ਸੱਚ ਨੇ। ਸਾਲ ਛੇ ਮਹੀਨੇ ਦੀ ਗੱਲ ਹੈ, ਫਿਰ ਆਪਾਂ ਹੀ ਤੈਨੂੰ ਐਂ ਕਹਿਣੇ ਹੈਗੇ ਵੀ ਛਿੱਕਲਾ ਹੀ ਪਾਉਣਾ ਗਾ ਵੀ ਮੁੜ ਕੇ ਬੰਦ ਹੀ ਹੋ ਜਾ। ਵੀ ਸਾਲ ਛੇ ਮਹੀਨੇ ਚੱਲ ਟਾਲਾ ਰੱਖ, ਇੰਨੇ ਰੱਬ ਰੱਬ ਆਪਣੀ ਸੁਣ ਲੂ।
ਚਲੋ ਠੀਕ ਹੈ ਜੀ, ਚੰਗਾ।
ਹਾਂ, ਆਖੇ ਲੱਗੀਦਾ ਹੁੰਦਾ ਵੱਡੇ ਬੰਦੇ ਦੇ। ਚੱਲ ਫਿਰ ਠੀਕ ਹੈ, ਮੈਂ ਚਾਹ ਪੀਣਾ।
ਠੀਕ ਹੈ ਜੀ, ਪੀ ਲਓ।
ਅਸਰ ਰੱਖੀ ਗੱਲਾਂ ਤੇ।
ਕੋਈ ਨਾ। ਲੈ ਹੱਦ ਹੋ ਗਈ ਇਹਨਾਂ ਦੀ, ਅਕਲੇ ਮਾਸੀ ਨੂੰ ਨਾ ਮੱਥੇ ਲਾਈ। ਮੈਨੂੰ ਐਂ ਨਹੀਂ ਸਮਝ ਆਉਂਦੀ ਮੈਂ ਮਾਸੀ ਨੂੰ ਕਹੂੰਗੀ ਕਿ ਮੇਰੇ ਮੱਥੇ ਨਾ ਲੱਗ। ਮੈਂ ਤਾਂ ਨਹੀਂ ਕਹਿੰਦੀ ਮਾਸੀ ਨੂੰ, ਐਵੇਂ ਵਿਚਾਰੀ ਦਾ ਮਨ ਦੁਖੀ ਹੋਊਗਾ। ਇਹਨਾਂ ਨੂੰ ਕੀ ਪਤਾ ਲੱਗਣਾ ਗਾ ਵੀ ਇਹ ਇਕੱਠੀਆਂ ਹੁੰਦੀਆਂ ਨੇ ਕਿ ਨਾ ਹੁੰਦੀਆਂ ਨੇ। ਮੈਂ ਨਹੀਂ ਕਹਿੰਦੀ, ਜਾਵਾਂ ਬਾਹਰ।
ਹੋ ਗਈ ਤਿਆਰ ਮਾਂ?
ਹਾਂ ਪੁੱਤ, ਹੋ ਗਈ ਤਿਆਰ।
ਚੱਲ ਮੈਂ ਤੈਨੂੰ ਅੱਡੇ ਤੇ ਉਤਾਰਿਆ ਹੋਣਾ ਫਿਰ।
ਚੱਲ ਫਿਰ ਮੈਨੂੰ ਅੱਡੇ ਤੇ ਤਾਰਿਆ ਤੇ ਚੱਲ ਮੈਂ ਜਾਂਦੀ ਹੈਂ।
ਹਾਂ ਹਾਂ, ਤੇ ਮੱਥਾ ਬਥੇਰਾ ਮਾਰਿਆ।
ਤੇ ਮੇਰੀ ਗੱਲ ਸੁਣੋ, ਦੱਸ ਸਮਝਾਤੀ ਮਾੜੀ ਮੋਟੀ ਉਹ
ਹਾਂ, ਉਹੀ ਗੱਲ ਕਰਦਾ, ਬਥੇਰਾ ਮੱਥਾ ਮਾਰ ਕੇ ਆਇਆ ਗਾ। ਮੈਂ ਕਿਹਾ ਮੱਥੇ ਐਂ ਲੱਗੇ ਸੀ।
ਖਿਆਲ ਰੱਖੀ ਫੇਰ ਵੀ ਉਹ ਲਾਵਾ ਲੂਤਰੀ ਕਿਤੇ ਲੈ ਨਾ ਜਾਵੇ ਕਿਧਰੇ ਉਹਨੂੰ।
ਹਾਂ, ਨਾ ਐਂ ਤਾਂ ਮੈਂ ਨਿਗਾਹ ਰੱਖਿਆ ਕਰੂੰ।
ਚੰਗਾ। ਹਾਂ, ਮੈਂ ਉਹ ਹੋ ਸਕਦਾ ਤਾਂ ਮੈਂ ਤੜਕੇ ਹੀ ਮੁੜ ਆਊਂ, ਜੇ ਨਾ ਕੋਈ ਗੱਲ ਦੀ ਤੈਅ ਵੱਜੀ ਤਾਂ ਫਿਰ ਮੈਂ ਪਰਸੋਂ ਤਾਂ ਪੱਕਾ ਹੀ ਆ ਜਾਊਂ।
ਹਾਂ, ਚੱਲ ਜੇ ਕੋਈ ਜ਼ਿਆਦਾ ਉਹ ਹੋਇਆ ਮੈਨੂੰ ਦੱਸ ਦੀ ਫਿਰ।
ਠੀਕ ਆ, ਮੈਂ ਤਾਂ ਆਈਂ ਪਾ ਕੱਪੜੇ ਜਿਹੇ ਹੀ ਪਾ ਕੇ ਮੈਂ ਤਾਂ ਹੀ ਆ।
ਆਹ ਚੱਲ ਕੋਈ ਨੀ ਫਿਰ ਆਪਾਂ।
ਹੋਰ ਕੀ ਕਰਾਂ।
ਸਬਜ਼ੀ ਚੀਰੀ ਜਾਂਦੀ ਆ ਮਨਦੀਪ?
ਹਾਂ ਮਾਸੀ।
ਤੇਰੀ ਮੰਮੀ ਤਾਂ ਬਾਗੀ ਕੁੜੀ ਕੋਲੇ, ਆਪਣੀ ਕੋਲੇ ਬਾਗੀ ਉਹ ਤਾਂ।
ਆ ਗਈ।
ਤੇ ਆਪਾਂ ਚੱਲੀਏ, ਅੱਜ ਵੀਰਵਾਰ ਆ ਦਿਨ ਵੀ ਬਾਬੇ ਪੀਰ ਦੇ।
ਬਾਗ ਚੱਲਦੇ ਆ ਮਾਸੀ ਫਿਰ, ਬਾਗ ਚੱਲਦੇ ਆ।
ਹੈਂ, ਚੱਲ ਫਿਰ ਤਿਆਰ ਆ ਤੂੰ?
ਹਾਂ, ਫਿਰ ਸਬਜ਼ੀ ਜਾ ਕੇ ਕੱਟ ਲਾਂਗੇ।
ਆ ਕੇ ਕੱਟ ਲਈ ਤੇ ਆ ਚੱਲੀਏ।
ਚੱਲ ਫਿਰ ਚੱਲੀਏ, ਤਾਂ ਆ ਕੀ ਕਰ ਲਾਂਗੇ।
ਹੂੰ ਹਾਂ।
ਚੱਲ ਮੈਂ ਧਰਿਆ ਮੈਂ ਮਾਸੀ ਰਸੋਈ ਚ, ਚੰਗਾ।
ਚੱਲ ਧਰਿਆ ਤੂੰ ਫਿਰ। ਮਨਦੀਪ, ਮਨਦੀਪ,
ਕੀ ਆ ਮਾਸੀ?
ਦਾਣੇ ਪਾ ਲਾ ਉਹਦੇ ਵਿੱਚ ਲਿਫਾਫੇ 'ਚ ਤੇ ਆਪਾਂ ਬਾਬੇ ਦੇ ਕੇਰਾ ਪਾਵਾਂਗੇ, ਉੱਥੇ ਜਾਨਵਰ ਚੁਗ ਲੈਂਦੇ ਆ।
ਠੀਕ ਆ, ਪਾ ਲੈ ਨੂੰ।
ਠੀਕ ਆ, ਪਾ ਲਾ, ਆ ਜਾ ਛੇਤੀ ਆ ਜਾ।
ਲਾਲ ਨਹੀਂ ਵੇ ਪੀਰਾ ਮੇਰਾ ਦੁਨੀਆ ਚ ਨਾ ਰਹਿ ਜਾਵੇ। ਇੱਕ ਲਾਲ ਨਹੀਂ ਵੇ ਪੀਰਾ ਮੇਰਾ ਦੁਨੀਆ ਚ ਨਾ ਰਹਿ ਜਾਵੇ।
ਹੇ ਬਾਬਾ ਪੀਰਾ, ਐਤਕੀ ਮੈਨੂੰ ਪੁੱਤ ਬਖਸ਼ ਦੀ ਮੇਰਾ ਦਾਤਿਆ, ਤੇਰੇ ਆਏ ਵੀਰਵਾਰ ਮੈਂ ਸੇਵਾ ਕਰਕੇ ਜਾਊਂਗੀ। ਐਤਕੀ ਤਾਂ ਮੈਨੂੰ ਜ਼ਰੂਰ ਪੁੱਤ ਬਖਸ਼ ਦੀ ਮੇਰਾ ਪੀਰਾ। ਇਹ ਲੱਖਾਂ ਦੇ ਦਾਤੇ ਪੀਰਾ, ਆਪਦੀ ਮੁਰਾਦਾਂ ਪੂਰੀਆਂ ਕਰਦਾ, ਐਤਕੀ ਮੇਰੀ ਵੀ ਮੁਰਾਦ ਪੂਰੀ ਕਰ, ਮੇਰੀ ਵੀ ਝੋਲੀ ਭਰ ਬਾਬਾ ਪੀਰਾ। ਇਹ ਲੱਖਾਂ ਦੇ ਦਾਤੇ ਬਾਬਾ, ਮੈਨੂੰ ਜ਼ਰੂਰ ਝੋਲੀ ਭਰਨੀ ਹੈ ਐਤਕੀ।
ਤੈਨੂੰ ਝਾਂਜਰਾਂ ਸੋਨੇ ਦੀਆਂ ਪਾਵਾਂ, ਪੀਰਾਂ ਨੂੰ ਲਿਆਵੀਂ ਕੱਕੀਏ। ਵਾਲਿਆ ਪੀਰਾ ਇੱਕ ਤੂੰ ਮੇਰਾ ਰੱਬ ਵੇ, ਲਾਲਾਂ ਵਾਲਿਆ ਪੀਰਾ ਇੱਕ ਤੂੰ ਮੇਰਾ ਰੱਬ ਵੇ।
ਬਾਬਾ ਪੀਰਾ।
ਤੰਦਰੁਸਤ ਹੈ।
ਹੁਣ ਪੂਰੀ ਸ਼ਰਧਾ ਨਾਲ ਸੁੱਖ ਸੁੱਖ ਲਈ ਨਾ ਪੁੱਤ।
ਹਾਂ ਮਾਸੀ, ਸੁੱਖੀ ਦਾ ਬਹੁਤ ਸਰਦਾ ਨਾਲ ਆ, ਜੇ ਬਾਬਾ ਪੀਰ ਮੇਰੀ ਝੋਲੀ ਭਰੂਗਾ ਤਾਂ।
ਜ਼ਰੂਰ ਭਰੂਗਾ ਪੁੱਤ, ਕਿਉਂ ਨਹੀਂ ਭਰੂਗਾ।
ਠੀਕ ਆ ਮਾਸੀ, ਆਪਾਂ ਜ਼ਰੂਰ ਆਇਆ ਕਰਾਂਗੇ, ਤੜਕੇ ਆਥਣੇ ਆਇਆ ਕਰਾਂਗੇ ਆਪਾਂ।
ਠੀਕ ਆ, ਰੋਜ਼ ਆਇਆ ਕਰ।
ਠੀਕ ਹੈ।
ਠੀਕ ਆ।